ਉਹਦੇ ਕੀ ਕਹਿਣਾ ਚਾਹੋਗੇ ਕਿਸ ਤਰੀਕੇ ਦੇ ਜਿਹੜੀ ਆ ਉਹ ਇਸ ਸਾਬ ਸਪੈਕਟਰ ਮਾਮਲੇ ਦੀ ਜਿਹੜੀ ਆ ਤੁਹਾਡੀ ਮੰਗ ਹੈ ਉਹਦੇ ਵਿੱਚ ਕੋਈ ਚੀਜ਼ਾਂ ਪਰਸੋ ਚੌਥ ਮੇਰੇ ਹੋਰ ਧਿਆਨ ਦੇ ਵਿੱਚ ਆਈਆਂ ਕਿ ਜਿਹੜਾ ਪਿਸਤਲ ਕਹਿੰਦੇ ਸੀ ਸਰਕਾਰੀ ਆ ਅਸਲ ਚ ਉਹ ਸਰਕਾਰੀ ਨਹੀਂ ਉਹ ਪ੍ਰਾਈਵੇਟ ਪਿਸਤਲ ਆ ਉਹ ਪ੍ਰਾਈਵੇਟ ਪਿਸਤਲ ਦੀ ਗੋਲੀ ਵੱਜੀ ਉਹ ਪ੍ਰਾਈਵੇਟ ਪਿਸਤਲ ਫਿਰ ਕਿਹਦਾ ਵਾ ਸਵਾਲ ਇਹ ਆਉਂਦਾ ਲੋਕਾਂ ਦੇ ਮਨਾਂ 'ਚ ਤੇ ਉਹਦੇ ਵਿੱਚ ਐਫ ਆਈ ਆਰ ਚ ਉਹਨਾਂ ਲਿਖਿਆ ਕਿ ਪ੍ਰਾਈਵੇਟ ਪਿਸਟਲ ਫਲਾਨੇ ਮੁਲਾਜ਼ਮ ਦਾ ਇਹਦਾ ਮਤਲਬ ਇਹ ਕਿ ਕੀ ਉਥੇ ਪ੍ਰਾਈਵੇਟ ਪਿਸਟਲ ਲੈ ਕੇ ਮੁਲਾਜ਼ਮ ਕਿਉਂ ਗਿਆ ਇਹ ਗੱਲ ਨਹੀਂ ਬਣਦੀ ਕੀ ਆਪਣੇ ਕੋਲ ਸਰਕਾਰੀ ਵਿਅਪਨ ਕਿਤੇ ਘਟ ਨੇ ਦੂਜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਉਹ ਸਾਰਾ ਨਜਾਇਜ਼ ਪਰਚਾ ਵਾ ਆ ਕਿਸੇ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਹੋਇਆ ਕਿਸੇ ਦੀ ਗੋਲੀ ਨਹੀਂ ਮਾਰੀ ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆ ਕੋਲ ਜਿਹੜੀ ਆ ਵਜੀ ਆ ਉਹ ਜਦੋਂ ਉਹ ਬੰਦਾ ਮਰ ਗਿਆ ਵਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਬਣਾਤਾ ਕਿ ਜੀ ਸਰਪੰਚ ਨੇ ਲਲਕਾਰਾ ਮਾਰਿਆ ਖੋਲੋ ਪਿਸਤੌਲ ਤੇ ਦੂਜਿਆਂ ਨੇ ਖੋਲਿਆ ਤੇ ਫਿਰ ਗੋਲੀ ਚਲਾ ਦਿੱਤੀ ਆਪਾਂ ਸਾਰੇ ਤਰਨਤਾਰ ਜ਼ਿਲ੍ਹੇ ਤੋਂ ਪੁਰਾਣੇ ਸਮੇ ਤੋਂ ਸਾਰੇ ਸਬੰਧ ਰੱਖਦੇ ਆ ਇੱਥੇ ਮਾਰੇ ਟਾਈਮ ਇੰਨੇ ਰਹੇ ਆ ਤੁਸੀਂ ਉਦੋਂ ਵੀ ਕਿਸੇ ਨੇ ਪੁਲਿਸ ਦਾ ਹਥਿਆਰ ਖੋ ਕੇ ਪੁਸਤੇ ਚਲਾਈਆਂ ਤੇ ਅੱਜ ਆਪਾਂ ਕਦੇ ਖਬਰ ਵੀ ਨਹੀਂ ਸੁਣੀ ਕਿ ਪੁਲਿਸ ਦਾ ਜਿਹੜਾ ਤਿਆਰ ਖੋਗੇ ਤੇ ਪੁਛਤੇ ਚਲਾਤੀ ਹੋਵੇ ਦੁੱਦੀ ਗੱਲ ਜੇ ਚਲਾਤੀ ਹੀ ਤੇ ਬਾਕੀ ਡਿਪਾਰਟਮੈਂਟ ਦੇ ਜਿੰਨੇ ਬੰਦੇ ਸੀ ਉਹਨਾਂ ਨੇ ਕੋ ਕੀ ਕਾਰਵਾਈ ਕੀਤੀ ਉਹਨਾਂ ਨੇ ਕਿੰਨੀਆਂ ਚਲਾਈਆਂ ਕਿ ਆਪਣੇ ਬੰਦੇ ਨੂੰ ਮਰਵਾ ਕੇ ਘਰੇ ਥੋੜਾ ਉਹਨਾਂ ਲੈ ਆਉਣਾ ਹੈ ਗੱਲ ਹੋਈ ਗੋਲੀ ਇਹਨਾਂ ਕੋ ਆਪ ਚੱਲੀ ਬੰਦਾ ਇਹ ਚੁੱਕ ਕੇ ਘਰੇ ਉੱਥੇ ਲੈ ਜਾ ਹਸਪਤਾਲ ਹਾ ਹਸਪਤਾਲ ਆ ਕੇ ਜਦੋਂ ਬਚਿਆ ਨਹੀਂ ਤੇ ਫਿਰ ਇਹਨਾਂ ਨੇ ਹਸਪਤਾਲ ਲਾਇਆ ਵੀ ਹੋਣਾ ਕੀ ਕਰੀਏ ਇਹਦਾ ਤੇ ਇਹਨਾਂ ਨੇ ਚੁੱਕ ਕੇ ਸਰਪੰਚ ਤੇ 50 ਲੋਕਾਂ ਦੇ ਉੱਤੇ ਪਾਤਾ ਤੇ ਨਾਲ 20 ਲੋਕ ਅਣਪਛਾਤੇ ਜਿਹੜੇ ਕਰਦੇ ਤੇ ਹੁਣ ਗੱਲ ਇਹ ਆ ਕਿ ਉਦੋਂ ਦੇ ਪੁਲਿਸ ਕਹਿੰਦੀ ਵੀ ਇਹ ਸਾਡਾ ਪੁਲਿਸ ਦਾ ਹਥਿਆਰ ਕੋਗੇ ਚਲਾਤੀਆਂ ਤੇ ਹੁਣ ਹਥਿਆਰ ਜੋ ਫਿਰ ਪ੍ਰਾਈਵੇਟ ਨਿਕਲ ਆਇਆ ਫਿਰ ਤੇ ਪੁਲਿਸ ਦਾ ਵੈਪਨ ਨਾ ਹੋਇਆ ਪੁਲਿਸ ਦੇ ਵੈਪਨ ਦੀ ਤੇ ਫਿਰ ਧਾਰਾ ਹੀ ਨਹੀਂ ਬਣਨੀ ਪੁਲਸ ਵਾਲੇ ਕੋਲੋਂ ਵੈਪਨ ਹੋਇਆ ਉਹ ਗੱਲ ਬਣ ਸਕਦੀ ਪਰ ਪੁਲਸ ਦਾ ਵੈਪਨ ਹੋਇਆ ਇਹ ਤੇ ਫਿਰ ਅਲੱਗ ਚੀਜ਼ ਬਣ ਗਈ ਤੇ ਦੂਜੀ ਗੱਲ ਜੇ ਉਹਨੇ ਵੈਪਨ ਪ੍ਰਾਈਵੇਟ ਸੀ ਉਹਨੇ ਕਿਤੋਂ ਮਨਜ਼ੂਰੀ ਲਈ ਰੱਖਦੇ ਨੇ ਉਹ ਵੈਪਨ ਕਿੰਨੀ ਦੇਰ ਪਹਿਲਾਂ ਦਾ ਲਾਇਸੈਂਸ ਬਣਿਆ ਤੇ ਫਿਰ ਉਹ ਉਹਨੂੰ ਮਨਜ਼ੂਰੀ ਜੇ ਦਿੱਤੀ ਕਿ ਉਹ ਕਿੰਨੇ ਦਿਨ ਪਹਿਲਾਂ ਮਿਲੀ ਤੇ ਕਿਹੜੇ ਅਫਸਰ ਨੇ ਦਿੱਤੀ ਤੇ ਕਿਉਂ ਮਨਜ਼ੂਰੀ ਦਿੱਤੀ ਸੋ ਇਹ ਸਾਰੇ ਜਿਹੜੇ ਆ ਘਟਨਾ ਕਰਾਂ ਵਾਲਾ ਮਾਰੇ ਇਸ਼ਾਰੇ ਆ ਕਿ ਇਹਨਾਂ ਨੇ ਨਜਾਇਜ਼ ਜਿਹੜਾ ਉਹ ਪਰਚਾ ਕੀਤਾ ਤੇ ਹੁਣ ਇਹਨਾਂ ਨੇ ਇੱਕ ਸਰਪੰਚ ਦਾ ਭਰਾ ਜਿਹੜਾ ਅਜੇ ਕੇਸ 'ਚ ਫੜਿਆ ਨਹੀਂ ਸੀ ਉਹਨੂੰ ਫੜ ਲਿਆ ਤੇ ਕਹਿੰਦੇ ਵੀ ਰਾਮਜੀਤ ਤੋਂ ਉਹਨੂੰ ਫੜਿਆ ਵਾ ਉਹਦੇ ਕੋਲੋਂ ਤਿੰਨ ਗਲੌਕ ਤੇ ਤਿੰਨ ਰੌਂਦਾਂ ਹੀ ਫੜੇ ਆ ਲਓ ਜੀ ਤਿੰਨ ਪੁਸਤੌਰ ਹੋਣ ਅਗਲੇ ਕੋ ਤੇ ਤਿੰਨ ਰੌਂਦ ਉਹਨੇ ਕੋਈ ਗੱਲ ਬੰਦੀ ਘਟੋ ਘਟ ਸੱਤ ਸੱਤ ਰੌਂਦ ਹੀ ਕਰ ਦਿੰਦੇ ਪਰ ਉਥੋਂ ਵੀ ਰੱਬ ਬੜਾ ਬਿਆਨਤਾ ਉਹ ਇਹਨਾਂ ਕੋ ਉਹ ਵੀ ਚੰਗੇ ਢੰਗ ਨਾਲ ਕੰਮ ਜਿਹੜਾ ਨਹੀਂ ਹੈ ਜਦੋਂ ਝੂਠਾ ਹੀ ਝੂਠਾ ਰਹਿਣਾ ਹੁਣ ਗੱਲ ਇਹ ਆ ਕਿ ਜੇ ਅਗਲੇ ਗਲੌਕ ਰੱਖ ਸਕਦੇ ਆ ਤੇ ਫਿਰ ਉਦੋਂ ਉਹਨਾਂ ਨੂੰ ਪਿਸਤੌਲ ਪੁਲਿਸ ਦੇ ਕਿਉਂ ਫੋਨ ਦੀ ਲੋੜ ਪਈ ਠੀਕ ਹੈ ਫਿਰ ਉਹਨਾਂ ਨੂੰ ਉਦੋਂ ਪੁਲਿਸ ਦਾ ਖੋਗਿਆ ਕਿਉਂ ਚਲਾਉਣ ਦੀ ਲੋੜ ਪਈ ਤੇ ਜੇ ਉਸ ਦਿਨ ਫੜਿਆ ਉਹਨਾਂ ਨੂੰ ਜਦੋਂ ਤੜਕੇ 3:30 ਵਜੇ ਘਰੇ ਪੂਰੀ ਤਲਾਸ਼ੀ ਹੋਈ ਆ ਉਦੋਂ ਕਿ ਉਹਨਾਂ ਕੋਈ ਹਥਿਆਰ ਫੜਿਆ ਗਿਆ ਜੋ ਪਿਸਤੌਲ ਰੱਖਣ ਵਾਲੀ ਬੰਦੇ ਹੀ ਇਦਾਂ ਦੇ ਬੰਦੇ ਸੀ ਚੌਥੀ ਗੱਲ ਇਹ ਆ ਪੰਜਵੀਂ ਕਿ ਜੇ ਉਹਨਾਂ ਚ ਇੰਨੀ ਹਿੰਮਤ ਹੈ ਕਿ ਉਹ ਪੁਲਿਸ ਦਾ ਰਿਵਾਲਵਰ ਖੋ ਕੇ ਪੁਲਿਸ ਦੇ ਗੋਲੀ ਮਾਰ ਸਕਦੇ ਆ ਤੇ ਫਿਰ ਉਹ ਜਿਨ੍ਹਾਂ ਨਾਲ ਲੜਨਦੇ ਹੀ ਤੇ ਉਹ ਫਿਰ ਪੁਲਿਸ ਕੋ ਸੱਦਨਦੇ ਹੀ ਐ ਫਿਰ ਇਹ ਜ ਆਉਂਦੇ ਨੂੰ ਇਹਨਾਂ ਕੋ ਗਲੋਕ ਵੀ ਫਿਰ ਉਸ ਹਿਸਾਬ ਨਾਲ ਫਿਰ ਇਹ ਆਂਦੇ ਤੇ ਹੈਗੇ ਹੀ ਤੇ ਫਿਰ ਆਉਂਦੇ ਨੂੰ ਉਹਨਾਂ ਦਾ ਕੰਮ ਨਿਬੜਿਆ ਹੁੰਦਾ ਤੇ ਪੁਲਿਸ ਨੂੰ ਕਿਉਂ ਸੱਦਣਾ ਹੈ ਵਿਚਾਰਿਆਂ ਨੇ ਉਹ ਇਹ ਸੋਕ ਕੁੱਲ ਮਿਲਾ ਕੇ ਇਹ ਬਿਲਕੁਲ ਝੂਠਾ ਪਰਚਾ ਜਿਹੜਾ ਮੇਰੇ ਇਲਾਕੇ ਦੇ ਲੋਕਾਂ ਦੇ ਦਿੱਤਾ ਗਿਆ ਵਾ ਸਾਡੇ ਸਰਪੰਚਾਂ ਤੇ ਦਿੱਤਾ ਗਿਆ ਵਾ ਜੋ ਸਾਡੇ ਸਰਪੰਚਾਂ ਨੂੰ ਜਿਹੜਾ ਬਿਲਕੁਲ ਮਜ਼ੂਰ ਨਹੀਂ ਹੈਗਾ ਤੇ ਉਹ ਵਾਰ-ਵਾਰ ਮੇਰੇ ਕੋ ਮੰਗ ਰੱਖਦੇ ਆ ਕੀ ਅਮਰ ਸਾਹਿਬ ਜਿਹੜਾ ਪਰਚਾ 50 ਲੋਕਾਂ ਦੇ ਲਜਾਇਜ ਹੋਇਆ ਵਾ ਤੇ ਇਹਨੂੰ ਆਪਾਂ ਜਿਹੜਾ ਵਾ ਉਹ ਰੱਦ ਕਰਾਓ ਲੋਕਾਂ ਨੂੰ ਇਨਸਾਫ ਮਿਲੇ ਉਹਦੇ ਕਰਕੇ ਮੈਂ ਸਵੇਰੇ ਇੱਕ ਪੋਸਟ ਪਾਈ ਸੀ ਮੇਰਾ ਕੋਈ মিডিਆ ਦੇ ਵਿੱਚ ਆਉਂਦਾ ਜਾਂ ਕੋਈ ਇਦਾਂ ਦਾ ਮਕਸਦ ਨਹੀਂ ਸੀ। ਇੱਕ ਨਾ ਮੈਂ ਇੱਕ ਲੱਕੜ ਮਿਸਤਰੀ ਆ ਉਹ ਕਿਸੇ ਦੇ ਘਰ ਕੰਮ ਕਰ ਰਿਹਾ ਸੀ ਉਹਨੂੰ ਵੀ ਪਰਚੇ ਦੇ ਵਿੱਚ ਪਾਇਆ ਗਿਆ ਹੈ। ਮੈਂ ਕਿਹਾ ਮੈਂ ਕਹਿ ਰਿਹਾ ਕਿ ਸਾਰੇ ਦੇ ਸਾਰੇ ਬੰਦੇ ਉੱਚ ਨਜ਼ਾਇਜ਼ਾ ਸਾਰੀਆਂ ਪਾਰਟੀਆਂ ਦੇ ਬੰਦੇ ਆ ਗਏ ਉੱਚ ਕੱਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ ਹੁਣ ਲੜਾਈ ਦੇ ਵਿੱਚ ਕੋਈ ਜੇ ਮੰਨ ਲਓ 20 ਉਧਰੋਂ ਆਏ ਤੇ 20 ਇਧਰੋਂ ਆਏ ਪਹਿਲਾਂ ਪਾਰਟੀ ਵੇਖ ਕੇ ਆਉਂਦੇ ਆ ਇਹਦੇ ਜੇ ਗਵਾਂਢੀ ਦੀ ਲੜਾਈ ਆ ਵਿੱਚੋਂ 10 ਇਧਰੋਂ ਪੈ ਜਾਂਦੇ 10 ਇਧਰੋਂ ਪੈ ਜਾਂਦੇ ਵੀ ਸਾਡੇ ਸੱਜਣ ਦੀ ਲੜਾਈ ਆ ਉਹ ਕਿਹਦੇ ਪਾਰਟੀ ਵੇਖ ਕੇ ਥੋੜਾ ਪੈਂਦੇ ਆ ਉੱਥੇ ਸਾਰੇ ਹੀ ਬੰਦੇ ਆ ਸਾਰੀਆਂ ਹੀ ਪਾਰਟੀਆਂ ਦੇ ਆ ਪਰ ਮੇਰਾ ਕਹਿਣ ਦਾ ਮਕਸਦ ਆ ਕਿ ਪੁਲਿਸ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਜ਼ਰੂਰੀ ਪੱਕੀ ਲਾਜ਼ਮੀ ਹੁੰਦੀ ਆ ਪਰ ਉਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇੱਥੇ 5 ਦਿਨ ਮੈਂ ਕਿੰਨਾ ਇੱਕ ਬੰਦੇ ਨੂੰ ਮੈਂ ਕਿੰਨਾ ਚੱਲ 5 ਦਿਨ ਦੀ 7 ਦਿਨ ਇੱਕ ਕਮਰੇ ਦੇ ਅੰਦਰ ਰੋਟੀ ਪਾਣੀ ਵੀ ਚੰਗਾ ਦਵਾਂਗੇ ਟੀਵੀ ਵੀ ਲਾ ਕੇ ਦਵਾਂਗੇ ਸੋ ਏਸੀ ਵੀ ਲਾ ਦਿੰਨੇ ਆ ਤੇ 7 ਦਿਨ ਕੱਢ ਕੇ ਵਿਖਾਵੇ ਕਮਰੇ ਦੇ ਵਿੱਚ ਬੰਦੇ ਨੂੰ ਹੋਰ ਤਰਾਉਣ ਲੱਗ ਪਈ ਜੀ ਤੇ 20 ਸਾਲ 20 ਸਾਲ ਜਿਹੜੇ ਜਿਆ ਉਮਰ ਕੈਦੀ ਜੀ ਹੋਗੀ ਤੇ ਕੌਣ ਉਹਨਾਂ ਦੇ ਬੱਚਿਆਂ ਦਾ ਮਗਰ ਕੋ 50 ਨਹੀਂ ਬਰਬਾਦ ਹੋਣੇ ਉਹਦੇ ਨਾਲ ਪੂਰੇ 250 ਬੰਦੇ ਦੇ ਘੱਟੋ ਘੱਟ ਜਿਹੜਾ ਅਸਰ ਪੈਣਾ ਤੇ ਸਮਾਜ ਤੇ ਜਿਹੜਾ ਅਸਰ ਉਹ ਮਾੜਾ ਪੈਂਦਾ ਲਾਲਪੁਰਾ ਸਾਹਿਬ ਸਾਬਕਾ ਵ代 ਕਰਮਨਦੀਪ ਸਿੰਘ ਚਿੱਪੀ ਜੀ ਕਹਿੰਦੇ ਨੇ ਇਹਨਾਂ ਦੀ ਸਰਕਾਰ ਇਹਨਾਂ ਦਾ ਮੁੱਖ ਮੰਤਰੀ ਇਹਨਾਂ ਦਾ ਪ੍ਰਸ਼ਾਸਨ ਫਿਰ ਧੱਕਾ ਕੌਣ ਕਰਦਾ ਪਿਆ ਹੈ ਦੇਖੋ ਜੇ ਧੱਕਾ ਪ੍ਰਸ਼ਾਸਨ ਨੇ ਕੀਤਾ ਵਾ ਤੇ ਮੈਂ ਬੋਲਿਆ ਨਹੀਂ ਤੇ ਇਹਨਾਂ ਦੇ ਵੇਲੇ ਤੇ ਇਹਨਾਂ ਦੇ ਸਰਪੰਚਾਂ ਨਾਲ ਹੀ ਧੱਕਾ ਹੋ ਜਾਂਦਾ ਸੀ ਤੇ ਬੋਲਣ ਯੋਗਾ ਨਹੀਂ ਹੈਗਾ ਟੋਟਾ ਘਟ ਜੇ ਆਪਣੇ ਸਰਪੰਚਾ ਮਗਰ ਵੀ ਖਲੋਣ ਜੋਗਾ ਮੈਂ ਤੇ ਖਲੋਣ ਜੋਗਾ ਮੈਂ ਇਹ ਖੜਦਾ ਆ ਆਪਣੇ ਬੰਦਿਆਂ ਦੇ ਮਗਰ ਤੇ ਮੈਂ ਤੇ ਇਹਨੂੰ ਇਹ ਵੀ ਕਹਿਣਾ ਵੀ ਜਦੋਂ ਤੇਰੇਆਂ ਨਾਲ ਕਿਸੇ ਨਾ ਹੋ ਗਿਆ ਉਦੋਂ ਵੀ ਮੈਂ ਹੀ ਖਲੋਣਾ ਤੂੰ ਫੇਰ ਨਹੀਂ ਖਲੋਣਾ ਉਹਨਾਂ ਦੇ ਮਗਰ ਤੇ ਨਾ ਹੀ ਖਲੋਣ ਜੋਗਾ ਹੈਗਾ ਹੀ ਆ ਇਹਦਾ ਤੇ ਕੰਮ ਆ ਵੀ ਬਸ ਲਾ ਕੇ ਅੱਗੇ ਮਾੜੀ ਜੀ ਪ੍ਰੈਸ ਕਾਨਫਰੰਸ ਕਰਕੇ ਤੇ ਬਾਅਦ ਫੇਰ ਉਹ ਪੌਂਦ ਵਾਲਾ دریا ਟੱਪ ਜਾਣਾ ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਮੇਰਾ ਮਕਸਦ ਕੋਈ ਇਹਦੇ ਵਿੱਚ ਰਾਜਨੀਤੀ ਨਹੀਂ ਸਾਡਾ ਮਕਸਦ ਇਹ ਆ ਕਿ 50 ਲੋਕੀ ਜਿਹੜੇ ਆ ਉਹ ਨਜਾਇਜ਼ ਜੇਲ੍ਹ ਦੇ ਵਿੱਚ ਨਾ ਬੰਦ ਰਹਿਣ ਤੇ ਤਾਂ ਜੋ ਉਹਨਾਂ ਨੂੰ ਇਨਸਾ ਐਸਐਸਪੀ ਗਰਮੀਤ ਸਿੰਘ ਚੋਹਾਨ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ ਹੁਣ ਵੀ ਐਸਐਸਪੀ ਦੇ ਖਿਲਾਫ ਮੋਰਚਾ ਨਹੀਂ ਇਹ ਮੁੱਦਿਆਂ ਦੀ ਗੱਲ ਹੁੰਦੀ ਆ ਮੋਰਚਾ ਤੇ ਕੀ ਕੀ ਦੇ ਖਿਲਾਫ ਖੋਲਣਾ ਗੱਲ ਆ ਮੁੱਦਿਆਂ ਦੀ ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ ਆ ਬਹੁਤੇ ਗੱਲ ਕਰਦੇ ਆ ਤੇ ਹੁਣ ਮੈਂ ਤਾਂ ਇਹੀ ਕਿਹਾ ਸੀ ਮੈਂ ਆਪਣੇ ਸਰਪੰਚ ਪੋਸਟ ਪਾਉਂਦਾ ਮੇਰਾ ਇਹੀ ਕਾਰਨ ਹੈ ਵੀ ਸਰਪੰਚ ਸਾਹਿਬਾਂ ਨਾਲ ਨੂੰ ਇਹ ਸਮਝ ਆ ਜਾਏ ਕਿ ਮਨਾਂ ਦੀ ਲੜਾਈ ਲੜ ਰਿਹਾ ਵਾਂ ਜਲਦ ਤੁਹਾਨੂੰ ਇਹਦੇ ਚ ਇਨਸਾਫ ਮਿਲੂਗਾ ਇਹ ਕਹਿੰਦੇ ਨੇ ਕਿ ਜਿਹੇ ਸਰਪੰਚ ਤੁਹਾਡੇ ਕੋਲ ਬਾਰ ਬਾਰ ਆਉਂਦੇ ਨੇ ਤੇ ਫਿਰ ਉਹਨਾਂ ਚੌਕੀ ਤੇ ਥਾਣਿਆਂ ਦੇ ਜਿਹੜੇ ਇੰਚਾਰਜ ਉਹਨਾਂ ਸਰਪੰਚਾਂ ਨੂੰ ਲਾ ਦੋ ਆਪੇ ਇਨਸਾਫ ਦਵਾ ਦੇਣਗੇ ਦੇਖੋ ਗੱਲ ਇਦਾਂ ਵਾਂ ਵੀ ਜਿਹੜੇ ਸਰਪੰਚ ਸਾਡੇ ਕੋਲੇ ਆਉਂਦੇ ਆ ਉਹਨਾਂ ਸਾਰਿਆਂ ਨੂੰ ਪਤਾ ਇਲਾਕੇ ਦੀ ਬਾਜ ਆ ਗਿਆ ਬੰਦਿਆਂ ਦੇ ਨਜਾਇਜ਼ ਪਰਚਾ ਜਿਹੜਾ ਉਹ ਹੋਇਆ ਵਾ ਤੇ ਜਿਹੜੇ ਸਰਪੰਚ ਹੁੰਦੇ ਆ ਇਹ ਲੋਕ ਚੁੰਦੇ ਆ ਜਿਹੜੇ ਥਾਣਿਆਂ ਦੇ ਨਮੈਂਦੇ ਆ ਥਾਣਿਆਂ ਦੇ ਵਿੱਚ ਬੈਂਦੇ ਆ ਉਹ ਜਿਹੜੇ ਉਹ ਸਰਕਾਰ ਦਾ ਇੱਕ ਹਿੱਸਾ ਹੁੰਦੇ ਆ ਸਰਪੰਚ ਤੇ ਸਰਕਾਰੀ ਮੁਲਾਜ਼ਮ ਇਹਨਾਂ ਦਾ ਨੌ ਮਾਤ ਦਾ ਰਿਸ਼ਤਾ ਵਾ ਖਿਲਾਫ ਮੋਰਚਾ ਖੋਲ੍ਹਿਆ ਸੀ ਕੋੜ ਵੀ ਐਸਐਸਪੀ ਦੇ ਖਿਲਾਫ ਮੋਰਚਾ ਨਹੀਂ ਇਹ ਮੁੱਦਿਆਂ ਦੀ ਗੱਲ ਹੁੰਦੀ ਆ ਮੋਰਚਾ ਤੇ ਕੀ ਕੀ ਦੇ ਖਿਲਾਫ ਖੋਲਣਾ ਗੱਲ ਆ ਮੁੱਦਿਆਂ ਦੀ ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ ਆ ਬਹੁਤੇ ਗੱਲ ਕਰਦੇ ਆ ਤੇ ਹੁਣ ਮੈਂ ਤਾਂ ਇਹ ਹੀ ਕਿਹਾ ਸੀ ਮੈਂ ਆਪਣੇ ਸਰਪੰਚ ਪੋਸਟ ਪਾਉਂਦਾ ਮੇਰਾ ਇਹ ਕਰਨੇ ਵੀ ਸਰਪੰਚ ਸਾਹਿਬਾ ਨਾਲ ਨੂੰ ਇਹ ਸਮਝ ਆ ਜਾਏ ਕਿ ਮਨਾਂ ਦੀ ਲੜਾਈ ਲੜ ਰਿਹਾ ਵਾਂ ਜਲਦ ਤੁਹਾਨੂੰ ਇਹਦੇ 'ਚ ਇਨਸਾਫ ਮਿਲੂਗਾ ਤੇ ਕਹਿੰਦੇ ਨੇ ਕਿ ਜੇ ਸਰਪੰਚ ਤੁਹਾਡੇ ਕੋਲ ਬਾਰ-ਬਾਰ ਆਉਂਦੇ ਨੇ ਤੇ ਫਿਰ ਉਹਨਾਂ ਚੌਕੀ ਤੇ ਥਾਣਿਆਂ ਦੇ ਜਿਹੜੇ ਇੰਚਾਰਜ ਹੋਣ ਸਰਪੰਚਾਂ ਨੂੰ ਲਾ ਦਿਓ ਆਪਾਂ ਇਨਸਾਫ ਦਵਾ ਦੇਣਗੇ ਇਹ ਕੋ ਗੱਲ ਇਦਾਂ ਵਾਂ ਵੀ ਜਿਹੜੇ ਸਰਪੰਚ ਸਾਡੇ ਕੋਲੇ ਆਉਂਦੇ ਆ ਉਹਨਾਂ ਸਾਰਿਆਂ ਨੂੰ ਪਤਾ ਇਲਾਕੇ ਦੀ ਬਾਜ ਆ ਗਈ ਬੰਦਿਆਂ ਦੇ ਨਜਾਇਜ਼ ਪਰਚਾ ਜਿਹੜਾ ਉਹ ਹੋਇਆ ਵਾ ਤੇ ਜਿਹੜੇ ਸਰਪੰਚ ਹੁੰਦੇ ਆ ਇਹ ਲੋਕ ਚੁੰਦੇ ਆ ਜਿਹੜੇ ਥਾਣਿਆਂ ਦੇ ਨਮੈਂਦੇ ਆ ਥਾਣਿਆਂ ਦੇ ਵਿੱਚ ਬੈਂਦੇ ਆ ਉਹ ਜਿਹੜੇ ਉਹ ਸਰਕਾਰ ਦਾ ਇੱਕ ਹਿੱਸਾ ਹੁੰਦੇ ਆ ਸਰਪੰਚ ਤੇ ਸਰਕਾਰੀ ਮੁਲਾਜ਼ਮ ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਵਾ ਇਹਨਾਂ ਨੇ ਆਪਸੀ ਕੋਈ ਸੌ ਮੁਸ਼ਕਲਾਂ ਜਿਹੜੀਆਂ ਪਬਲਿਕ ਦੀਆਂ ਪੁਲ ਦਾ ਕੰਮ ਕਰਨਾ ਹੁੰਦਾ ਸਰਪੰਚ ਨੇ ਪਿੰਡ ਦੀ ਪਬਲਿਕ ਦੇ ਜੋ ਮਸਲੇ ਹੋ ਲੈ ਕੇ ਪ੍ਰਸ਼ਾਸਨ ਨਾਲ ਸਾਂਝੇ ਕਰਨੇ ਹੁੰਦੇ ਉਹਦੇ ਵਿੱਚ ਪੁੱਲਦਾ ਕੰਮ ਕਰਨਾ ਤੇ ਉਹਨਾਂ ਨੂੰ ਸੁਲਝਾਉਣਾ ਹੁੰਦਾ ਤੇ ਐਮਐਲਏ ਨੇ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਤੇ ਸਰਕਾਰ ਦੇ ਵਿੱਚ ਰੱਖ ਕੇ ਤੇ ਪ੍ਰਸ਼ਾਸਨ ਦੇ ਰਹਿ ਕੇ ਸੁਲਝਾਉਣਾ ਹੁੰਦਾ ਸੋ ਸਾਰਿਆਂ ਦੀ ਆਪ ਕੋ ਆਪਣੀ ਜ਼ਿੰਮੇਵਾਰੀ ਹੈ ਲਾਲਪੁਰਾ ਸਾਹਿਬ ਐਸਐਸਪੀ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਤੁਸੀਂ ਪੋਰਟ ਪਾਈ ਆ ਦੇਖੋ ਮੈਂ ਤਾਂ ਕਿਹਾ ਵੀ ਇਹਦੀ ਜਾਂਚ ਮੁੱਖ ਮੰਤਰੀ ਸਾਹਿਬ ਤੇ ਚਲੋ ਮੈਂ ਪਰਸੋਂ ਜਾਂ 14 ਫਰਵਰੀ ਨੂੰ ਪ੍ਰੋਗਰਾਮ ਮੁੱਕਦੇ ਆ ਉਸ ਤੋਂ ਬਾਅਦ ਜਾ ਕੇ ਮਿਲਦਾ ਵਾਂ ਜਾਨੀ ਕਿ ਮੇਰੇ ਜਿਹੜੇ ਧਿਆਨ ਚ ਤਾਤਾ ਇਹੀ ਮੈਂ ਤੇ ਉਹ ਰੱਖਿਆ ਮੈਂ ਤੇ ਰੱਖਿਆ ਵੀ ਹੁਣ ਵੀ ਤਿੰਨ ਤਨ ਨੂੰ ਨਿਯਾਈ ਪਿਸਤੌਲ ਹੀ ਪਾਈ ਜਾਂਦੇ ਬੰਦਿਆਂ ਤੇ ਉਹ ਵੀ ਬਲੌਕ ਵੇਖੋ ਉਹਦਾ ਮਤਲਬ ਇਹੋ ਆ ਵੀ ਇਹ ਕੇਸ ਦਾ ਨਾ ਮੂੰਹ ਹੋਰ ਪਾਸੇ ਨੂੰ ਮੋੜ ਦਈਏ ਤੇ ਐ ਲੱਗਣ ਲੱਪੇ ਵੀ ਵਾਕਏ ਜਿਹੜਾ ਵਾ ਉਹ ਖੜੀ ਕ੍ਰਿਮੀਨਲ ਬੰਦੇ ਹੀ ਹੋਣੇ ਇਹ ਪਰਚੇ ਦੇ ਵਿੱਚ ਤੇ ਜਾਂ ਤਾਂ ਐਦਾਂ ਹੋਣ ਲੱਗ ਪਿਆ ਤੇ ਮੈਂ ਉਹ ਚੀਜ਼ ਨੂੰ ਹੋਣ ਨਹੀਂ ਦੇਣੀ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ ਲੋਕਾਂ ਦੇ ਨਮਾਇਦੇ ਆ ਆਮ ਆਦਮੀ ਪਾਰਟੀ ਨੇ ਜਿਹੜੀ ਗੱਲ ਸਖਾਈ ਹੈ ਹੋਂ ਤੱਕ ਕਿ ਅਸੀਂ ਨੀਤੀਆਂ ਤੇ ਖੜਨਾ ਹੈ ਸੋ ਮੈਂ ਇਨਸਾਫ ਦੀ ਨੀਤੀ ਤੇ ਖੜਨਾ ਹੈ ਸਾਡੀ ਪਾਰਟੀ ਸਾਡੇ ਮੁੱਖ ਮੰਤਰੀ ਪੰਜਾਬ ਦੀ ਇਹੀ ਜਿਹੜੀ ਆ ਸਪਸ਼ਟ ਹਦਾਇਤ ਗੱਲ ਪ੍ਰਾਂ ਅਸਲ ਦੇ ਵਿੱਚ ਸਾਰੇ ਮਾਮਲੇ ਦੇ ਵਿੱਚ ਅਸਲ ਤੇ ਸਚਾਈ ਹੈ ਕਿ ਸਚਾਈ ਦੱਸੀ ਹੈ ਤੁਹਾਨੂੰ ਕਿ ਇਹ ਤਾਂ ਹੁਣ ਬਾਕੀ ਤਾਂ ਜਾਂਚ ਹੋਊਗੀ ਫਿਰ ਸਾਹਮਣੇ ਆਉਣੇ ਐਮਐਲਏ ਸਾਹਿਬ ਜਿੱਤਰਾ ਕੀ ਚੋਹਾਨ ਸਾਹਿਬ ਨੂੰ ਤੁਸੀਂ ਬਦਲਵਾਇਆ ਸੀਗਾ ਤੇ ਹੁਣ ਜਿਹੜੀ ਕੀ ਲੱਗਦਾ ਨਹੀਂ ਕਿ ਪੁਲਿਸ ਜਿਹੜੀ ਆ ਕੋ ਦਿਨੋ ਦਿਨ ਆਮ ਆਦਮੀ ਪਾਰਟੀ ਨੇ ਤੱਕੇ ਸ਼ਿਕਾਇਤ ਆ ਨਹੀਂ ਮੈਂ ਕੋਈ ਬਦਲੀ ਬਦਲਾਉਣ ਦੀ ਗੱਲ ਨਹੀਂ ਕਰਦਾ ਮੇਰੇ ਤੇ ਮੁੱਦੇ ਦੀ ਲੜਾਈ ਮੈਂ ਕਿਹਨੂੰ ਬਦਲਣ ਆਸਤੇ ਨਹੀਂ ਆਂਦਾ ਬਦਲੋ ਬਦਲਣਾ ਨਹੀਂ ਇਹੋ ਚ ਕੋਈ ਗੱਲ ਹੋ ਤੇ ਅੰਦਰ ਨਾਲ ਸਰਕਾਰਾਂ ਦਾ ਮਸਲਾ ਵਾ ਉਹਦਾ ਅੰਦਰ ਬੈ ਕੇ ਗੱਲ ਹੋ ਚੁੱਕੀ ਨਹੀਂ ਆ ਕੀ ਨਹੀਂ ਪਰ ਗੱਲ ਇਹ ਆ ਵੀ ਇਹ ਤੇ ਮੈਂ ਇਹ ਆਣਾ ਵਾ ਵੀ ਉਹਨਾਂ ਨੂੰ ਹਿਸਾਬ ਮਿਲੇ ਐਵੇਂ ਨਹੀਂ ਵੀ ਚੋਕ ਚੋਕ ਬੰਦੇ ਤੁਸੀਂ ਅੰਦਰ ਛੁੱਟੀ ਜੋ ਜਦੋਂ ਪਰਚਾ ਨਜਾਇਜ਼ ਪਤਾ ਨਜਾਇਜ਼ ਆ ਚਲੋ ਉਦੋਂ ਤੁਸੀਂ ਜਿਹੜੇ ਫੜਲੇ ਫੜਲੇ ਠੀਕ ਆ ਜੀ ਫੜਲੇ ਆ ਜੀ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਰਚਾ ਨਜਾਇਜ਼ ਆ ਫੇਰ ਆਪਾਂ ਕਿਤੇ ਪਿਸਤੌਲ ਪਾਈ ਜਾਂਦੇ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ ਮੈਂ ਤੇ ਸਾਰੇ ਇਹ ਨਹੀਂ ਸਭ ਤੋਂ ਹੁੰਦਾ ਕਿ ਵਾਕਿਆ ਹੀ ਪ੍ਰਸ਼ਾਸਨ ਜਿਹੜਾ ਠੱਕੀ ਸ਼ਾਈ ਹੀ ਕਰੀ ਜਾਂਦੇ ਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਸਭ ਦੇਖੀ ਵੀ ਕਿਹਾ ਵੀ ਜਦੋਂ ਪੁਲਿਸ ਤੇ ਆਪਦੀ ਕੋਈ ਪੈ ਜਾਂਦੀ ਆ ਤੇ ਫੇਰੇ ਮਿੰਟੋਂ ਮੰਡੀ ਮਸਲਾ ਹੱਲ ਕਰ ਲੈਂਦੇ ਆ ਤੇ ਜਦੋਂ ਲੋਕਾਂ ਦੀ ਤੇ ਲੋਕੀ ਚੀਕਾਂ ਮਾਰਦੇ ਰਹਿ ਆ ਇਹ ਅੱਜ ਦੀ ਇਹਨਾਂ ਵਿਗਾੜਿਆ ਪਿਛਲਿਆਂ ਨੇ ਵਿਗਾੜਿਆ ਵਾ ਕੋਈ ਬੋਲਦਾ ਹੀ ਨਹੀਂ ਹੁੰਦਾ ਤੇ ਇਹ ਆਉਂਦਾ ਹੀ ਜਿਹੜਾ ਵਿਗਾੜੇ ਪਿਆ ਵਾ ਕੋਈ ਨਹੀਂ ਹੌਲੀ ਹੌਲੀ ਆਪਾਂ ਜਿਹੜਾ ਵਾ ਉਹਨੂੰ ਢੀਤੇ ਲਿਆਵਾਂਗੇ ਮਾਲਿਕਾ ਸਾਹਿਬ ਐਸਐਸਪੀ ਦੀ ਬਦਲੀ ਹੋਣ ਤੇ ਕੀ ਇਹ ਜਿਹੜਾ ਪ੍ਰਚਾਰਤ ਹੋ ਜਾਏਗਾ ਮੈਂ ਬਦਲੀ ਕਰਾ